ਬੱਚਿਓ, ਪੰਜਾਬੀ ਦੀ ਅੱਜ ਦੀ ਕਲਾਸ ਵਿੱਚ ਅਸੀਂ ਪਾਠ ਚੌਦਾਂ ਹੰਕਾਰੀ ਦਾ ਸਿਰ ਨੀਵਾਂ ਦੇ ਵੱਡੇ ਪ੍ਰਸ਼ਨ ਉੱਤਰ ਪੜ੍ਹਨ ਜਾ ਰਹੇ ਹਾਂ। ਆਓ ਪੜ੍ਹੀਏ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਸ ਕੋਲ ਅਤੇ ਕਿਉਂ ਭੇਜਿਆ? ਉੱਤਰ, ਗੁਰੂ ਜੀ ਨੇ ਭਾਈ ਮਰਦਾਨੇ ਨੂੰ ਪਿਆਸ ਲੱਗਣ ਤੇ ਫਕੀਰ ਵਲੀ ਕੰਧਾਰੀ ਕੋਲ ਭੇਜਿਆ, ਕਿਉਂਕਿ ਭਾਈ ਮਰਦਾਨੇ ਨੂੰ ਬਹੁਤ ਪਿਆਸ ਲੱਗੀ ਸੀ ਅਤੇ ਵਲੀ ਕੰਧਾਰੀ ਕੋਲ ਪਾਣੀ ਦਾ ਇੱਕ ਝਰਨਾ ਵਗਦਾ ਸੀ। ਪ੍ਰਸ਼ਨ ਦੋ, ਭਾਈ ਮਰਦਾਨਾ ਨਿਰਾਸ਼ ਹੋ ਕੇ ਗੁਰੂ ਜੀ ਪਾਸ ਕਿਉਂ ਆਇਆ? ਉੱਤਰ, ਭਾਈ ਮਰਦਾਨਾ ਨਿਰਾਸ਼ ਹੋ ਕੇ ਗੁਰੂ ਜੀ ਪਾਸ ਇਸ ਲਈ ਆ ਗਿਆ ਕਿਉਂਕਿ ਵਲੀ ਕੰਧਾਰੀ ਨੇ ਭਾਈ ਮਰਦਾਨੇ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਪ੍ਰਸ਼ਨ ਤਿੰਨ, ਗੁਰੂ ਜੀ ਨੇ ਭਾਈ ਮਰਦਾਨੇ ਰਾਹੀਂ ਵਲੀ ਕੰਧਾਰੀ ਨੂੰ ਕੀ ਸੰਦੇਸ਼ ਭੇਜਿਆ? ਉੱਤਰ, ਗੁਰੂ ਜੀ ਨੇ ਮਰਦਾਨੇ ਰਾਹੀਂ ਵਲੀ ਕੰਧਾਰੀ ਨੂੰ ਇਹ ਸੰਦੇਸ਼ ਭੇਜਿਆ ਕਿ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ। ਜੋ ਕੁਝ ਖੁਦਾ ਦਾ ਦਿੱਤਾ ਹੋਇਆ ਹੈ, ਉਹ ਵੰਡ ਕੇ ਛਕਣਾ ਚਾਹੀਦਾ ਹੈ। ਪ੍ਰਸ਼ਨ ਚਾਰ, ਵਲੀ ਕੰਧਾਰੀ ਨੇ ਗੁਰੂ ਜੀ ਵੱਲ ਪੱਥਰ ਕਿਉਂ ਰੇੜਿਆ? ਫਿਰ ਉਸਨੇ ਕੀ ਕੌਤਕ ਵੇਖਿਆ? ਬੇਟੇ, ਇਸ ਪ੍ਰਸ਼ਨ ਦੇ ਵਿੱਚ ਦੋ ਪ੍ਰਸ਼ਨ ਪੁੱਛੇ ਗਏ ਹਨ, ਸੋ ਤੁਸੀਂ ਉੱਤਰ ਇਸੇ ਤਰ੍ਹਾਂ ਲਿਖਣਾ ਹੈ ਜਿਸ ਤਰ੍ਹਾਂ ਮੈਂ ਲਿਖਿਆ ਹੋਇਆ ਹੈ, ਅਗਲੀ ਲਾਈਨ ਦੇ ਵਿੱਚ ਪੈਰਾਗ੍ਰਾਫ ਚੇਂਜ ਕਰਕੇ। ਸੋ ਉੱਤਰ ਹੈ, ਵਲੀ ਕੰਧਾਰੀ ਨੇ ਗੁੱਸੇ ਵਿੱਚ ਗੁਰੂ ਜੀ ਵੱਲ ਪੱਥਰ ਰੇੜਿਆ ਕਿਉਂਕਿ ਉਸ ਦਾ ਪਾਣੀ ਦਾ ਝਰਨਾ ਸੁੱਕ ਗਿਆ ਸੀ ਅਤੇ ਹੇਠਾਂ ਗੁਰੂ ਜੀ ਕੋਲ ਪਾਣੀ ਦੇ ਚਸ਼ਮੇ ਵਗ ਰਹੇ ਸਨ। ਉਸਨੇ ਇਹ ਕੌਤਕ ਵੇਖਿਆ ਕਿ ਉਸ ਵੱਲੋਂ ਸੁੱਟਿਆ ਗਿਆ ਵੱਡਾ ਸਾਰਾ ਪੱਥਰ ਗੁਰੂ ਜੀ ਨੇ ਆਪਣੇ ਪੰਜੇ ਨਾਲ ਰੋਕ ਦਿੱਤਾ। ਪ੍ਰਸ਼ਨ ਪੰਜ, ਗੁਰੂ ਨਾਨਕ ਦੇਵ ਜੀ ਨੇ ਵਲੀ ਕੰਧਾਰੀ ਨੂੰ ਕੀ ਸਿੱਖਿਆ ਦਿੱਤੀ? ਗੁਰੂ ਨਾਨਕ ਦੇਵ ਜੀ ਨੇ ਵਲੀ ਕੰਧਾਰੀ ਨੂੰ ਇਹ ਸਿੱਖਿਆ ਦਿੱਤੀ ਕਿ ਖੁਦਾ ਦੀ ਦਿੱਤੀ ਕਿਸੇ ਵੀ ਵਸਤੂ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਹੁੰਦਾ ਪਰਮਾਤਮਾ ਕਦੋਂ ਉਹ ਚੀਜ਼ ਖੋਹ ਲਵੇ।